ਹੋਇਆ, ਇੱਕ ਵੀਡੀਓ ਬਹੁਤ ਵਾਇਰਲ ਹੋਈ ਸ਼ਾਜੀ ਦੀ ਤੇ ਸ਼ੀਲੂ ਦੀ, ਕੁਮਾਰਪੁਰੇ ਦੇ ਕਬੱਡੀ ਕੱਪ ਦੀ। ਦੇਖੋ, ਕਬੱਡੀ ਹੈ, 30 ਸੈਕਿੰਡ ਦੇ ਵਿੱਚ ਪਤਾ ਨਹੀਂ ਲੱਗਦਾ ਬੰਦਿਆਂ ਨੂੰ। ਦੇਖੋ ਹੁਣ ਕਿੰਨਾ ਫਲੋ ਬਣਿਆ ਹੋਇਆ ਸੀਗਾ, ਪਰ ਸ਼ਾਜੀ ਨੇ ਮੈਨੂੰ ਸਵੇਰੇ ਖੁਦ ਕਾਲ ਕੀਤੀ, ਕਹਿੰਦਾ ਬਾਈ ਮੈਥੋਂ ਗਲਤੀ ਹੋ ਗਈ, ਮੈਨੂੰ ਕਹਿੰਦਾ ਪਤਾ ਹੀ ਨਹੀਂ ਲੱਗਿਆ। ਪਰ ਇਹ ਬੰਦੇ
ਇਹੀ ਬਹੁਤ ਵੱਡੀ ਚੀਜ਼ ਹੁੰਦੀ ਹੈ ਕਿ ਉਹਨੇ ਗਰਾਊਂਡ ਦੇ ਵਿੱਚ ਖੜ੍ਹ ਕੇ ਕਿਹਾ ਕਿ ਮੇਰੇ ਕੋਲੋਂ ਵੱਡੀ ਗਲਤੀ ਹੋ ਗਈ। ਤੇ ਜੇ ਮੇਰੀ ਪਿਛਲੀ ਵੀਡੀਓ ਤੋਂ ਕਿਸੇ ਨੂੰ ਵੀ ਦੁੱਖ ਲੱਗਿਆ ਹੋਵੇ, ਉਸ ਲਈ ਮੈਂ ਮਾਫੀ ਮੰਗਦਾ। ਉਹ ਜੀ ਕਹਿੰਦੇ ਸਾਜੀ ਨੇ ਆਪਣੀ ਗਲਤੀ ਕਬੂਲੀ। ਤੁਸੀਂ ਪਹਿਲਾਂ ਉਹ ਸਾਰੀ ਵੀਡੀਓ ਸੁਣ ਲਿਓ ਕਿ ਰੁਪਿੰਦਰ ਜਲਾਲ ਨੇ ਉਸ ਕਮੈਂਟਰੀ ਦੇ ਵਿੱਚ ਕੀ ਕਿਹਾ।
ਪਿਛਲੇ ਦਿਨੀਂ ਇੱਕ ਵਿਵਾਦ ਹੋਇਆ, ਇੱਕ ਵੀਡੀਓ ਬਹੁਤ ਵਾਇਰਲ ਹੋਈ ਸ਼ਾਜੀ ਦੀ ਤੇ ਸ਼ੀਲੂ ਦੀ, ਕੁਮਾਰਪੁਰੇ ਦੇ ਕਬੱਡੀ ਕੱਪ ਦੀ। ਦੇਖੋ, ਕਬੱਡੀ ਹੈ, 30 ਸੈਕਿੰਡ ਦੇ ਵਿੱਚ ਪਤਾ ਨਹੀਂ ਲੱਗਦਾ ਬੰਦਿਆਂ ਨੂੰ। ਦੇਖੋ ਹੁਣ ਕਿੰਨਾ ਫਲੋ ਬਣਿਆ ਹੋਇਆ ਸੀਗਾ, ਪਰ ਸ਼ਾਜੀ ਨੇ ਮੈਨੂੰ ਸਵੇਰੇ ਖੁਦ ਕਾਲ ਕੀਤੀ, ਕਹਿੰਦਾ ਬਾਈ ਮੈਥੋਂ ਗਲਤੀ ਹੋ ਗਈ, ਮੈਨੂੰ ਕਹਿੰਦਾ ਪਤਾ ਹੀ ਨਹੀਂ ਲੱਗਿਆ। ਪਰ ਇਹ ਬੰਦੇ ਨੇ ਰਿਅਲਾਈਜ਼ ਕੀਤਾ, ਇਹਨੂੰ ਬੜਾ ਅਫਸੋਸ ਹੈ, ਇਹਨੇ ਗਰਾਊਂਡ ਦੇ ਵਿੱਚ ਵੀ ਮਾਫੀ ਮੰਗ ਲਈ ਸੀ। ਤੇ ਮੈਂ ਸਾਰੇ ਸਤਿਕਾਰਤ ਵੀਰਾਂ ਨੂੰ ਬੇਨਤੀ ਕਰਦਾ ਵੀ ਕਬੱਡੀ ਦੀ ਗੱਲ ਆ, ਕਬੱਡੀ ਦੇ ਵਿੱਚ ਗਰਾਊਂਡ ਦੇ ਵਿੱਚ ਹੀ ਖਤਮ ਕਰ ਦਿਆ ਕਰੋ। ਕਈ ਵਾਰੀ ਕੀ ਹੁੰਦਾ, ਆਪਾਂ ਪੇਜਾਂ ਤੇ ਪਾ ਦਿੰਦੇ ਆ ਤੇ ਉਹ ਫਿਰ ਗੱਲ ਹੋਰ ਪਾਸੇ ਨੂੰ ਚਲੀ ਜਾਂਦੀ ਹੈ। ਇੱਕ ਵੀਰ ਦਾ ਮੈਂ ਵੇਖਿਆ, ਉਹਦੀ ਵੀਡੀਓ ਵੇਖੀ, ਇਹਨਾਂ ਦਾ ਕਿ ਬਾਈਕਾਟ ਹੀ ਕਰਨਾ ਚਾਹੀਦਾ। ਕਿਉਂ ਜੀ? ਕਬੱਡੀ ਦੇ ਵਿੱਚ ਊਂ ਨਹੀਂ ਚਪੇੜਾਂ ਵੱਜਦੀਆਂ। ਦੇਖੋ, ਦੋਨਾਂ ਨੇ ਪਿਆਰ ਸਤਿਕਾਰ ਆ ਯਾਰ, ਹਰ ਰੋਜ਼ ਖੇਡਦੇ ਆ, ਹੋ ਜਾਂਦਾ ਹੈ। ਗਰਾਊਂਡ ਦੇ ਵਿੱਚ ਹੀ ਨਿਬੜ ਗਿਆ ਸੀਗਾ। ਸੋ ਮੇਰੀ ਭਰਾਵਾਂ ਨੂੰ ਬੇਨਤੀ ਹੈ, ਆਪਾਂ ਸਾਰੇ ਰਲ ਮਿਲ ਕੇ ਰਹਿਣਾ ਹੈ। ਸ਼ਾਜੀ ਬੜਾ ਵਧੀਆ ਸਾਡਾ ਭਰਾ ਹੈ ਤੇ ਸ਼ੀਲੂ ਵੀ ਸਾਡਾ ਭਰਾ ਹੈ।
ਤੁਸੀਂ ਸਾਰੀ ਵੀਡੀਓ ਸੁਣ ਲਈ ਹੈ ਕਿ ਰੁਪਿੰਦਰ ਜਲਾਲ ਨੇ ਆਪਣੇ ਨਾਲ ਸਾਜੀ ਤੇ ਗੁਰਵਿੰਦਰ ਘਾਂਗੇ ਨੂੰ ਕੋਲ ਖੜਾ ਕੇ ਇਹ ਕਿਹਾ ਕਿ ਸਾਜੀ ਕਹਿੰਦਾ ਮੇਰੇ ਕੋਲੋਂ ਗਲਤੀ ਹੋ ਗਈ, ਪਰ ਲੋਕੀ ਸੋਸ਼ਲ ਮੀਡੀਆ ਤੇ ਬੜੇ ਤਰੀਕੇ ਦੇ ਨਾਲ ਉਸ ਗੱਲ ਨੂੰ ਪੇਸ਼ ਕਰਦੇ ਪਏ ਆ। ਮੈਂ ਰੁਪਿੰਦਰ ਭਰਾ ਦਾ ਵੀ ਧੰਨਵਾਦ ਕਰਦਾ ਜਿਹਨੇ ਲੋਕਾਂ ਦੇ ਦਿਲਾਂ ਦੇ ਵਿੱਚ ਇੱਕ ਸਾਜੀ ਦੇ ਖਿਲਾਫ ਨਫ਼ਰਤਾਂ ਫੈਲੀ ਸੀ, ਉਹ ਕਿਸੇ ਨਾ ਕਿਸੇ ਤਰੀਕੇ ਉਸ ਨਫ਼ਰਤਾਂ ਨੂੰ ਘੱਟ ਕੀਤਾ। ਅਸੀਂ ਕੋਈ ਸਾਜੀ ਦੇ ਵਿਰੋਧੀ ਨਹੀਂ ਆ, ਅਸੀਂ ਕੋਈ ਸ਼ੀਲੂ ਸਾਡਾ ਚਾਚੇ ਤਾਇਆਂ ਦਾ ਜਾਂ ਸਾਡਾ ਸਕਾ ਭਰਾ ਨਹੀਂ ਹੈ। ਅਸੀਂ ਪਿਆਰ ਕਰਦੇ ਆ ਤਾਂ ਕਬੱਡੀ ਨੂੰ ਪਿਆਰ ਕਰਦੇ ਆ। ਕਬੱਡੀ ਦੇ ਵਿੱਚ ਜਿਹੜੇ ਪਲੇਅਰ ਖੇਡਦੇ ਆ, ਅਸੀਂ ਉਹਨਾਂ ਦੀ ਗੇਮ ਨੂੰ ਪਸੰਦ ਕਰਦੇ ਆ। ਪਰ ਮੈਂ ਇੱਕ ਸਵਾਲ ਸਾਰੇ ਕਮੈਂਟਰਾਂ ਨੂੰ, ਕਬੱਡੀ ਨੂੰ ਚਾਹਣ ਵਾਲਿਆਂ ਨੂੰ, ਉਥੋਂ ਦੇ ਫੈਡਰੇਸ਼ਨ ਦੇ ਬੰਦਿਆਂ ਨੂੰ, ਸਾਰਿਆਂ ਨੂੰ ਇੱਕ ਸਵਾਲ ਕਰਨਾ ਚਾਹੁੰਦਾ ਕਿ ਅੱਜ ਜੇ ਸ਼ੀਲੂ ਨਾਲ ਪੰਜਾਬ ਦੇ ਵਿੱਚ ਇਹ ਕੁਛ ਹੋ ਗਿਆ, ਕਿ ਹਰਿਆਣੇ ਦੇ ਵਿੱਚ ਕਿਸੇ ਪੰਜਾਬੀ ਪਲੇਅਰ ਦੇ ਨਾਲ, ਪੰਜਾਬੀ ਖਿਲਾੜੀ ਦੇ ਨਾਲ ਇਹ ਕੁਛ ਹੋਇਆ ਹੁੰਦਾ, ਕਿ ਫੇਰ ਵੀ ਪੰਜਾਬੀ ਚੁੱਪ ਰਹਿੰਦੇ, ਉਸ ਚੀਜ਼ ਤੇ ਸਟੈਪ ਨਹੀਂ ਲੈਂਦੇ ਸੀ? ਹੁਣ ਵੀ ਕਹਿਣਾ ਪਿਆ, ਮੈਂ ਕੋਈ ਸਾਜੀ ਦਾ ਵੈਰੀ ਨਹੀਂ ਹੈ, ਕੋਈ ਉਹ ਮੇਰਾ ਭਰਾ ਨਹੀਂ ਹੈ, ਕੋਈ ਮੇਰਾ ਦੁਸ਼ਮਣ ਨਹੀਂ ਹੈ, ਪਰ ਮੈਂ ਉਹਨੂੰ ਪਿਆਰ ਕਰਦਾ ਉਹਦੀਆਂ ਗੇਮਾਂ ਨਾਲ, ਉਹਦੇ ਚੰਗੇ ਪਲੇਅਰ ਦੇ ਕਰਕੇ ਉਹਨੂੰ ਲੋਕੀ ਉਹਦੀ ਇੱਜ਼ਤ ਕਰਦੇ ਆ। ਪਰ ਮੈਂ ਤਾਂ ਸਵਾਲ ਇਹੀ ਚੁੱਕਿਆ ਸੀ ਕਿ ਸ਼ੀਲੂ ਤੇ ਐਡਾ ਵੱਡਾ ਹੱਥ ਚੁੱਕਿਆ ਗਿਆ, ਕੋਈ ਛੋਟਾ ਮੋਟਾ ਪਲੇਅਰ ਹੁੰਦਾ ਤਾਂ ਸਾਰੀ ਦੁਨੀਆ ਸੋਚਦੀ ਸ਼ਾਇਦ ਉਹਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਨਾ ਹੁੰਦੀ, ਪਰ ਇਹ ਤਾਂ ਨਾਮੀ ਪਲੇਅਰ ਸੀ ਯਾਰ।
ਆਪਣੀ ਕਬੱਡੀ ਮਾਂ ਬੋਲੀ ਦੇ ਲਈ ਉਹ ਪੰਜਾਬ ਦੇ ਵਿੱਚ ਆਂਦਾ, ਬੜੇ ਮਾਣ ਦੇ ਨਾਲ ਆਂਦਾ ਕਿ ਪੰਜਾਬੀ ਮੈਨੂੰ ਮੋਢਿਆਂ ਤੇ ਚੁੱਕ ਲੈਂਦੇ ਜਦੋਂ ਮੈਂ ਪੰਜਾਬ ਦੇ ਵਿੱਚ ਖੇਡਣ ਆਉਣਾ। ਅੱਜ ਸ਼ੀਲੂ ਦਾ ਵੀ ਬਿਆਨ ਸੁਣਿਆ ਸੀ, ਸ਼ੀਲੂ ਦਾ ਨਹੀਂ ਚਲੋ MLK ਦਾ ਕੋਈ ਮੇਜਰ ਲੀਗ ਦਾ ਕੋਈ ਮੈਚ ਚੱਲਦਾ ਪਿਆ ਸੀ, ਤਾਂ ਉੱਥੇ ਵੀ ਕਮੈਂਟਰ ਨੇ ਬੋਲਿਆ ਗਿਆ ਕਿ ਸਾਡੀ ਦੋਨਾਂ ਦਾ ਆਪਸ ਵਿੱਚ ਗਰਾਊਂਡ ਦੇ ਵਿੱਚ ਸਮਝੌਤਾ ਹੋ ਗਿਆ ਸੀ, ਪਰ ਲੋਕੀ ਬੜਾ ਗਲਤ ਤਰੀਕੇ ਦੇ ਨਾਲ ਪੇਸ਼ ਕਰਦੇ ਪਏ ਆ। ਜਿੱਥੇ ਗਲਤ ਹੈ ਉੱਥੇ ਗਲਤ ਹੈ। ਸ਼ਾਇਦ ਉਦਣ ਰੁਪਿੰਦਰ ਜਲਾਲ ਉਸ ਮੈਚ ਦੇ ਵਿੱਚ ਕਮੈਂਟਰੀ ਕਰਦਾ ਹੁੰਦਾ ਤਾਂ ਜਿੰਨਾ ਵਿਵਾਦ ਹੁਣ ਵਧਿਆ ਵਿਆ ਇੰਨਾ ਵਿਵਾਦ ਨਾ ਵੱਧਦਾ। ਜਿਵੇਂ ਅੱਜ ਤੁਸੀਂ ਕਮੈਂਟਰੀ ਦੇ ਵਿੱਚ ਰੁਪਿੰਦਰ ਜਲਾਲ ਨੇ ਭਰਾ ਨੇ ਸਮਝਾਇਆ ਲੋਕਾਂ ਨੂੰ ਕਿ ਉਸ ਤਰੀਕੇ ਬੜਾ ਗਲਤ ਤਰੀਕੇ ਦੇ ਨਾਲ ਵੀਡੀਓ ਨੂੰ ਪੇਸ਼ ਕੀਤਾ ਜਾ ਰਿਹਾ। ਰੁਪਿੰਦਰ ਜਲਾਲ ਭਰਾ ਹੁੰਦਾ ਤਾਂ ਸ਼ਾਇਦ ਇੰਨਾ ਰੋਲਾ ਨਹੀਂ ਵਧਣਾ ਸੀ। ਸਾਡੇ ਵੀ ਦਿਲਾਂ ਦੇ ਵਿੱਚ ਉਹ ਚੀਜ਼ ਦੀ ਇੱਜ਼ਤ ਬਣਨੀ ਸੀ ਕਿ ਰੁਪਿੰਦਰ ਜਲਾਲ ਨੇ ਬਈ ਉੱਥੇ ਇੱਕ ਦੂਜੇ ਦੇ ਨਾਲ ਸਮਝੌਤਾ ਕਰਾਇਆ, ਜੱਫੀਆਂ ਪਵਾਈਆਂ। ਕਿਉਂਕਿ ਗੁੱਸਾ ਤੁਹਾਨੂੰ ਵੀ ਪਤਾ ਹੈ, ਹੋਇਆ ਮਾੜਾ ਹੀ ਹੈ, ਪਰ ਫਿਰ ਵੀ ਅਸੀਂ ਕਬੱਡੀ ਨੂੰ ਪਿਆਰ ਕਰਦੇ, ਅਸੀਂ ਇੱਕ ਦੂਜੇ ਦੇ ਖਿਲਾਫ ਨਫ਼ਰਤਾਂ ਨਹੀਂ ਫੈਲਾਉਣਾ ਚਾਹੁੰਦੇ। ਪਰ ਜਿਹੜੇ ਸ਼ੀਲੂ ਨੂੰ ਚਾਹਣ ਵਾਲੇ ਆ ਉਹ ਤਾਂ ਤੁਹਾਨੂੰ ਵੀ ਪਤਾ, ਜੇ ਕੋਈ ਕਿਸੇ ਨਾਲ ਬੁਰਾ ਕਰੂਗਾ ਤਾਂ ਲੋਕੀ ਆਪ ਵੀ ਦੇਖ ਲੈਂਦੇ ਆ। ਬਾਕੀ ਬੇਨਤੀ ਆ ਬਾਈ, ਇਹ ਵੀ ਬਹੁਤ ਵੱਡੀ ਚੀਜ਼ ਹੁੰਦੀ ਆ ਕਿ ਇੱਕ ਸ਼ਾਜੀ ਪਲੇਅਰ ਨੇ ਜਿਹਨੇ ਆਪਣੀ ਗਲਤੀ ਨੂੰ ਮਹਿਸੂਸ ਕੀਤਾ ਕਿ ਮੇਰੇ ਕੋਲੋਂ ਬਹੁਤ ਵੱਡੀ ਗਲਤੀ ਹੋ ਗਈ, ਇਹੀ ਬਹੁਤ ਵੱਡੀ ਚੀਜ਼ ਹੁੰਦੀ ਹੈ ਕਿ ਉਹਨੇ ਗਰਾਊਂਡ ਦੇ ਵਿੱਚ ਖੜ੍ਹ ਕੇ ਕਿਹਾ ਕਿ ਮੇਰੇ ਕੋਲੋਂ ਵੱਡੀ ਗਲਤੀ ਹੋ ਗਈ। ਤਾਂ ਇਹੀ ਸ਼ੁਕਰ ਕਰਦਾ ਜਿਹੜੀ ਇੱਕ ਦੂਜੇ ਦੇ ਖਿਲਾਫ ਨਫ਼ਰਤਾਂ ਸੀ, ਇੱਕ ਦੂਜੇ ਦੇ ਨਾਲ ਜੋ ਮਾਰਕੁੱਟ ਹੋਈ ਉਹ ਲੋਕਾਂ ਦੇ ਸਾਹਮਣੇ ਆਈ। ਸ਼ੀਲੂ ਦੇ ਫੈਨ ਹੈ ਜਾਂ ਸ਼ੀਲੂ ਨੂੰ ਕੁਝ ਵੀ ਸਮਝਦੇ ਆ ਤਾਂ ਇੱਕ ਦੂਜੇ ਨੂੰ ਗਾਲਾਂ ਨਾ ਕੱਢਿਓ। ਬੇਨਤੀ ਆ ਹੱਥ ਜੋੜ ਕੇ, ਬਹੁਤ ਗੁੱਸੇ ਦੇ ਵਿੱਚ ਮੈਂ ਵੀ ਖੁਦ ਵੀਡੀਓ ਪਾਈ ਸੀ, ਮੈਂ ਵੀ ਬਹੁਤ ਗੁੱਸੇ ਦੇ ਵਿੱਚ ਬੋਲਿਆ ਸੀ, ਪਰ ਗੁੱਸਾ ਔਨ the support ਤੁਸੀਂ ਆਪ ਸਮਝਦਾਰ ਆ ਯਾਰ। ਜਿਹੜੇ ਬੰਦੇ ਨੂੰ ਆਪਾਂ ਚੰਗਾ ਮਹਾਬਲੀ ਸਮਝਦੇ ਹੋਈਏ ਉਹਦੇ ਨਾਲ ਏਡੀ ਵੱਡੀ ਕਰਤੂਤ ਹੋਈ ਹੋਵੇ ਜਾਂ ਵਾਕਾ ਹੋਇਆ ਹੋਵੇ ਤਾਂ ਨਹੀਂ ਰੁਕਿਆ ਜਾਂਦਾ। ਤੇ ਜੇ ਮੇਰੀ ਪਿਛਲੀ ਵੀਡੀਓ ਤੋਂ ਕਿਸੇ ਨੂੰ ਵੀ ਦੁੱਖ ਲੱਗਿਆ ਹੋਵੇ ਉਸ ਲਈ ਮੈਂ ਮਾਫੀ ਮੰਗਦਾ। ਜੇ ਐਡਾ ਵੱਡਾ ਪਲੇਅਰ ਇੱਕ ਦੂਜੇ ਪਲੇਅਰ ਤੋਂ ਮਾਫੀ ਮੰਗ ਸਕਦਾ ਤਾਂ ਅਸੀਂ ਵੀਡੀਓ ਪਾਈ ਤਾਂ ਅਸੀਂ ਉਹਨਾਂ ਭਰਾਵਾਂ ਤੋਂ ਮਾਫੀ ਕਿਉਂ ਨਹੀਂ ਮੰਗ ਸਕਦੇ? ਤਾਂ ਇਸ ਲਈ ਮਾਫ ਕਰਿਓ, ਉਸ ਦਿਨ ਕਿਸੇ ਵੀ ਮੇਰੀ ਵੀਡੀਓ ਤੋਂ ਤੁਹਾਨੂੰ ਦੁੱਖ ਲੱਗਾ ਹੋਵੇ ਕਿ ਮੈਂ ਸ਼ੀਲੂ ਦੇ ਪੱਖ ਦੇ ਵਿੱਚ ਪਾਈ ਜਾਂ ਸਾਜੀ ਲਈ ਨਫ਼ਰਤਾਂ ਫੈਲਾਈ, ਉਹਦੇ ਲਈ ਮੈਂ ਮਾਫੀ ਮੰਗਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।